ਪਠਾਨਕੋਟ ਦੇ ਗਾਂਧੀ ਨਗਰ ਵਿਖੇ ਹੋਲੀ ਤੇ ਮਾਮੂਲੀ ਜਿਹੇ ਝਗੜੇ ਨੇ ਜਿਹੜਾ ਇਹ ਭਿਆਨਕ ਰੂਪ ਧਾਰਨ ਕਰ ਲਿਆ। ਦੱਸ ਦੇਈਏ, ਪਰਿਵਾਰ ਦੇ ਸਦੱਸਿਆਂ ਦਾ ਕਹਿਣਾ ਹੈ ਕਿ 20 ਤੋਂ 25 ਲੋਕਾਂ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੈ ਤੇ ਗੋਲੀ ਵੀ ਜਿਹੜੀ ਹੈ ਚਲਾਈ ਗਈ ਹੈ। ਤੇ ਉੱਥੇ ਹੀ ਪੁਲਿਸ ਦੇ ਵੱਲੋਂ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਖੰਗਾਲੀ ਜਾ ਰਹੀ ਹੈ ਤੇ ਦੇਖਦੇ ਹਾਂ ਪੂਰਾ ਮਾਮਲਾ ਕੀ ਹੈ, ਸੁਣਦੇ ਹਾਂ ਪਰਿਵਾਰਕ ਮੈਂਬਰਾਂ ਦੀ ਗੱਲਬਾਤ ਤੇ ਗਾਂਧੀ ਨਗਰ ਪਠਾਨਕੋਟ ਦੇ ਵਿਖੇ ਰਹਿੰਦੇ ਲੋਕਾਂ ਦੀ ਗੱਲਬਾਤ ਕਿ ਕਿਸ ਤਰ੍ਹਾਂ ਦੇ ਨਾਲ ਇਹ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਕੀ ਕੁਝ ਗੱਲਬਾਤ ਹੋਈ ਹੈ ਜਿਸ ਨੇ ਇੰਨਾ ਜ਼ਿਆਦਾ ਭਿਆਨਕ ਰੂਪ ਜਿਹੜਾ ਹੈ ਲੜਾਈ ਦਾ ਲੈ ਲਿਆ।
ਹਾਂਜੀ ਭਾਈ, ਵਾਰਡ ਨੰਬਰ 49 ਅਮਰੂਦਨ ਝੁੱਗੀਆਂ ਦੇ ਸਾਰੇ ਵਾਸੀ ਰਹਿਣ ਵਾਲੇ ਆ। ਨਾਮ ਨਰਿੰਦਰ ਸਿੰਘ ਕਾਕਾ ਜੀ। ਗੱਲਬਾਤ ਜੀ, ਅਸੀਂ ਘਰ ਸੁੱਤੇ ਹੋਏ ਆ, ਮੈਂ ਪ੍ਰਸ਼ਾਦਾ ਛਕਿਆ ਕਰਦਾ ਸੀ। ਕੋਈ 9, 9:15 ਇਹਨਾਂ ਕੋਈ 30 35 ਅਗਿਆਤ ਬੰਦਿਆਂ ਨੇ ਆ ਕੇ ਸਾਡੇ ਮੁਹੱਲੇ ਦੇ ਵਿੱਚ ਸਾਡੇ ਚਾਚਾ ਜੀ ਲਾਗੇ ਚਰਨ ਸਿੰਘ ਲਾਡੀ ਜੀ ਹੋਣੇ ਆ, ਇਹਨਾਂ ਦੇ ਘਰ ਹਮਲਾ ਬੋਲਤਾ। ਕੋਈ 30 35 ਜਾਣੇ ਆ, ਜਿਹੜੇ ਕੁਝ ਪਛਾਣ ਆ ਗਿਆ ਜੀ। ਦਰਖਾਸਤ ਡਿਵੀਜ਼ਨ ਨੰਬਰ 1 ਪਠਾਨਕੋਟ ਹੁਣ ਦਿੱਤੀ ਹੋਈ ਆ, ਜਿਸ ਵਿੱਚ ਕੁਝ ਅਗਿਆਤ ਵਿਅਕਤੀਆਂ ਨੇ ਜਿਹੜੇ ਪਛਾਣ 'ਚ ਵੀ ਆ ਗਏ ਆ, ਉਹਨਾਂ ਦੇ ਘਰ ਮੁਹੱਲੇ ਦੇ ਮੋੜ ਦੇ ਉੱਤੇ ਕੋਈ ਤਿੰਨ ਤੋਂ ਚਾਰ ਫਾਇਰ ਮਾਰੇ ਪਹਿਲੇ, ਫਿਰ ਮੁਹੱਲੇ ਦੇ ਪੂਰਾ ਅਟੈਕ ਕਰਤਾ ਉਹਨਾਂ ਨੇ, ਜਿਹਨਾਂ ਕਾਰਨ ਅਸੀਂ ਤੁਹਾਨੂੰ ਆਪਣੇ ਡਿਵੀਜ਼ਨ ਨੰਬਰ 1 ਸਾਡੇ ਐਸਐਚਓ ਸਾਹਿਬ ਮੌਕੇ ਦੇ ਉੱਤੇ ਪੁੱਜੇ ਆ, ਜਿਹੜੇ 5, 10, 15, 20 ਮਿੰਟ 'ਚ ਆ ਗਏ ਨੇ। ਉਹਨਾਂ ਨੇ ਆ ਕੇ ਪੂਰੀ ਕਾਰਵਾਈ ਸਾਡੀ ਕੀਤੀ ਆ। ਅਸੀਂ ਸਾਰਾ ਮੁਹੱਲਾ ਇਕੱਠਾ ਹੋ ਕੇ ਇੱਥੇ ਆਏ ਆ ਤੇ ਦਰਖਾਸਤ ਦਿੱਤੀ ਹੈ ਕਿ ਸਾਡੀ ਪੂਰੀ ਕਾਰਵਾਈ ਜਿਹੜੀ ਹੈ ਸਹੀ ਤਰੀਕੇ ਨਾਲ ਹੋਏ, ਜਿਹੜੇ ਬੰਦਿਆਂ ਨੇ ਹਮਲਾ ਕੀਤਾ ਆ ਉਹ ਸਾਰੇ ਫੜੇ ਜਾਣ। ਤੇ ਇੱਕ ਪੂਰਾ ਦਹਿਸ਼ਤ ਪੂਰਾ ਮੁਹੱਲੇ 'ਚ ਹੋ ਗਿਆ ਕਿ ਇਹ ਕੀ ਵਾਰਦਾਤ ਕਦੀ ਹੋਈ ਹੈ, ਕਦੀ ਪਠਾਨਕੋਟ ਦੇ ਵਿੱਚ ਕਦੀ ਇਹ ਚੀਜ਼ਾਂ ਅਸੀਂ ਕਦੀ ਸੁਣੀਆਂ ਨਹੀਂ, ਨਾ ਕਦੀ ਦੇਖੀਆਂ। ਅਸੀਂ ਪਹਿਲੀ ਵਾਰੀ ਇਹ ਚੀਜ਼ ਦੇਖੀ ਹੈ ਕਿ ਇੰਨੀ ਕੁ ਵਾਰਦਾਤ ਇਹ ਹੋਣ ਡਈ ਆ, ਇੰਨੀ ਕੁ ਵਾਰਦਾਤਾਂ ਜ਼ਿਆਦਾ ਹੋਣ ਡਈ ਜਿਹੜੀ ਰੁਕੀ ਨਹੀਂ ਜਾ ਰਹੀਆਂ।
ਤੇ ਹਮਲੇ ਦੇ ਪਿੱਛੇ ਕਾਰਨ ਕੀ ਸੀ?
ਕਾਰਨ ਸਰ, ਬੱਚੇ ਕੱਲ ਹੋਲੀ ਸੀ, ਕਿਤੇ ਬੱਚੇ ਇੱਕ ਦੂਜੇ ਨਾਲ ਕਿਤੇ ਲੜ ਪਏ ਹੋਣੇ ਆ। ਬਾਕੀ ਸਾਨੂੰ ਗੱਲ ਦਾ ਪੂਰਾ ਪਤਾ ਨਹੀਂ ਹੈਗਾ।
ਇਹ ਹਮਲਾਵਰ ਹੈ, ਲੋਕਲ ਹੈ, ਬਾਹਰ ਦੇ?
ਇਹ ਲੋਕਲ ਆ ਜੀ, ਲੋਕਲ ਦੱਸੇ ਜਾ ਰਹੇ ਜੀ, ਬਾਹਰ ਦੇ ਵੀ ਹੈਗੇ ਆ। ਹਾਂ।
ਕੋਈ ਪੁਰਾਣੀ
ਨਾਂ ਦੱਸੋ ਜੀ। ਸਰ, ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ। ਕੱਲ ਇਸ ਮੁੰਡਿਆਂ ਦਾ ਕਿਹੜਾ ਝਗੜਾ ਹੋਇਆ ਆ ਸਾਡੇ ਨਾਲ। ਇਹ ਮੁੰਡਿਆਂ ਨੇ ਕੱਲ ਮੇਰੇ ਬ੍ਰਦਰ ਨੇ ਛੋਟੇ ਨੇ ਇੰਨੀ ਗੱਲ ਕਹੀ ਹੈ, ਕਹਿੰਦੇ ਕਿਹੜੀ ਗੱਲ ਕਿ ਮੁੰਡੇ ਦੀ ਲੜਾਈ ਹੋਈ ਆ ਇਹਨਾਂ ਦੀ ਆਪਸ ਦੇ ਵਿੱਚ, ਬਾਹਰ ਦੇ ਮੁੰਡਿਆਂ ਦੀ ਲੜਾਈ ਹੋਈ ਆ। ਮੇਰੇ ਬ੍ਰਦਰ ਨੇ ਇੰਨੀ ਗੱਲ ਇਹਨਾਂ ਨੂੰ ਕਹੀ ਹੈ, ਕਹਿੰਦੇ ਚੱਲ ਜਿਹੜੀ ਮੁੱਕਦੀ ਆ ਗੱਲ ਘਰ ਬਹਿ ਕੇ ਮੁਕਾ ਲਓ। ਉਹਨਾਂ ਨੇ ਅੱਗੋਂ ਇੰਨੀ ਗੱਲ ਕਹਿਤੀ ਆ, ਕਹਿੰਦੇ ਜੋ ਤੁਸੀਂ ਕਰਨਾ, ਜੋ ਤੁਹਾਡੇ ਕੋਲ ਹੁੰਦਾ ਤੁਸੀਂ ਵੀ ਕਰਕੇ ਦੇਖ ਲਓ। ਔਰ ਤੋਂ ਬਾਅਦ ਯਾਰ ਛੋਟੀ ਜਿਹੀ ਗੱਲ ਤੋਂ ਬਸ ਇਹਨਾਂ ਨੇ, ਮੇਰੇ ਬ੍ਰਦਰ ਨੇ ਕਹਿ ਤਾ, ਨਾਲ ਹੀ ਆਪਾਂ ਘਰ ਆ ਗਏ ਆ। ਘਰ ਆਣ ਕੇ ਆਪਾਂ ਸੋ ਗਏ ਆ, ਸ਼ਾਮੀ ਵੀ ਆ ਕੇ ਸੋ ਗਏ ਆ। ਬਸ ਉਸ ਤੋਂ ਬਾਅਦ ਨਾਲ ਹੀ ਇਹਨਾਂ ਨੇ ਆਣ ਕੇ 9, 9:30 ਵਜੇ ਨਾਲ ਇਹਨਾਂ ਨੇ ਆ ਕੇ ਇੰਨਾ ਤਗੜਾ ਹਮਲਾ ਕੀਤਾ ਸਾਡੇ ਘਰ ਤੇ। ਮੇਰੀ ਸਕੂਟਰੀ ਬਾਹਰ ਗਲੀ ਦੇ ਵਿੱਚ ਲੱਗੀ ਦੀ ਪੂਰੀ ਡੈਮੇਜ ਕਰਤੀ ਆ, ਲੱਖ ਰੁਪਏ ਦੀ ਸਕੂਟਰੀ ਆ। ਉਧਰੋਂ ਮੇਰਾ ਛੋਟਾ ਜਿਹਾ ਬੇਟਾ, ਹਾਲੇ 3.5 ਸਾਲ ਦਾ ਮੇਰਾ ਬੇਟਾ, ਉਹਦੇ ਇੰਨੀ ਜ਼ੋਰ ਦੀ ਇੱਟ ਵੱਜਣ ਲੱਗੀ, ਸ਼ੁਕਰ ਆ ਉਹਨੂੰ ਫਾਦਰ ਸਾਹਿਬ ਨੇ ਫੜ ਲਿਆ। ਬੜੀ ਮੁਸ਼ਕਲ ਨਾਲ ਸਾਡਾ ਬਚਾਅ ਹੋਇਆ। ਇਹਨਾਂ ਦੇ ਘਰ ਦੇ ਵਿੱਚ ਵੀ ਫਾਇਰ ਹੋਇਆ, ਸਾਡੇ ਰੋਡ ਤੇ ਵੀ ਫਾਇਰ ਕੀਤਾ ਇਹਨਾਂ ਨੇ। ਇਹਨਾਂ ਦੀ ਜੋ ਬਣਦੀ ਕਾਰਵਾਈ ਦੱਸੋ ਕੀਤੀ ਜਾਏ। ਆਪਾਂ ਸਾਹਿਬ ਅੱਗੇ ਆਪਾਂ ਬੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਨਾਮ ਸੰਦੀਪ ਸਿੰਘ ਹੈ। ਤੇ ਕੁਛ ਨਹੀਂ, ਗੁਰਦਾਸਪੁਰ ਤੋਂ ਕੋਈ ਬੰਦੇ ਆਏ ਦੇ ਸੀ, ਲੜਾਈ ਲੜੂਈ ਹੋਈ ਦੀ, ਚਲੋ ਸਾਡੇ ਬੰਦੇ ਦੀ ਹੋਈ ਦੀ ਸੀ। ਇਹਨਾਂ ਨੇ ਆਣ ਕੇ ਨਾ, ਇੱਥੇ ਆਣ ਕੇ, ਮੈਂ ਰੋਡ ਤੇ ਆਇਆ, ਇਹਨਾਂ ਨੇ ਫਾਇਰ ਕੱਢੇ ਮੇਰੇ ਉੱਪਰ। ਇਹਨਾਂ ਨੇ ਦੋ ਫਾਇਰ ਮਾਰੇ ਆ, ਚਲੋ ਮਿਸ ਹੋ ਗਏ ਉਹਨਾਂ ਕੋਲ, ਬਾਕੀ ਇਹਨਾਂ ਨੇ ਦੋਨੋਂ ਫਾਇਰ ਮਾਰੇ ਆ ਇੱਥੇ ਖਲੋ ਕੇ, ਇਸੀ ਦੁਕਾਨ ਦੇ ਅੱਗੇ ਖਲੋ ਕੇ ਇਹਨਾਂ ਨੇ ਫਾਇਰ ਮਾਰੇ ਆ, ਠੀਕ ਹੈ ਜੀ। ਤੇ ਚਲੋ ਮਿਸ ਹੋਏ ਆ, ਮੈਂ ਬਚ ਗਿਆ ਬੜੀ ਮੁਸ਼ਕਲ। ਤੇ ਹੁਣ ਇਹ ਸਾਰੇ ਬੰਦੇ ਦੌੜ ਗਏ ਆ। ਇਹ ਗੁਰਦਾਸਪੁਰ ਦੇ ਬੰਦੇ, ਇੱਕ ਚੰਦੂ ਆ ਵਿੱਚ, ਉਹਦਾ ਕੀ ਨਾਮ ਸੀ? ਰਾਹੁਲ। ਤੇ ਇੱਕ ਹੋਰ ਉਹ ਜਿਹੜਾ ਮੁੰਡਾ, ਕੀ ਨਾਮ ਉਹਦਾ? ਨਹੀਂ, ਉਹਦਾ
ਇੱਕ ਇਹਦੇ ਪਿੱਛੇ ਗੱਲ ਕੀ ਹੈ, ਕੀ ਕਾਰਨ ਹੈ, ਕਿਉਂ?
ਕਾਰਨ ਭਾਈ ਇੱਕ ਛੋਟੀ ਜਿਹੀ ਲੜਾਈ, ਬਹਿਸ ਬਸਾਈ ਦੀ ਗੱਲਬਾਤ ਸੀ।
ਕਿਸ ਜਗ੍ਹਾ ਤੇ?
ਕੱਲ ਗਾਂਧੀ ਨਗਰੀ ਹੋਈ ਹੈ। ਇੱਥੇ ਕਿਸੇ ਮੁੰਡੇ ਨੂੰ ਕੁੱਟੇ ਦਾ ਇਹਨਾਂ ਨੇ, ਉਹਨਾਂ ਨੇ ਅੱਜ ਮੈਡੀਕਲ ਵੀ ਕਰਾਇਆ, ਸਭ ਕੁਝ ਹੋਇਆ ਦਾ, ਪਰ ਇਹਨਾਂ ਨੇ ਕੀ ਕੀਤਾ, ਇੱਕ ਅੱਜ ਆਣ ਕੇ ਸਾਡੇ ਤੇ ਹਮਲਾ ਕਰਤਾ ਇਹਨਾਂ ਨੇ। ਹਮਲਾ ਕਿੱਥੇ ਕੀਤਾ? ਘਰ ਜਾ ਕੇ।
ਤੁਹਾਡਾ ਕੀ ਰੋਲ ਹੈ ਇਸ ਘਟਨਾ 'ਚ?
ਕੁਝ ਵੀ ਨਹੀਂ, ਮੈਂ ਤਾਂ ਵੈਸੇ ਬਾਹਰ ਨੂੰ ਆਇਆ, ਇਹਨਾਂ ਨੇ ਜਿਹੜਾ ਦੇਖਿਆ ਬਾਹਰ ਨੂੰ ਆਇਆ, ਉਹਨਾਂ ਨੇ ਫਾਇਰ ਕਰਤੇ ਉਹਨਾਂ ਨੇ। ਹਾਂਜੀ, ਤੇ ਇਹਨਾਂ ਨੇ ਦੇਖਿਆ ਬਾਹਰ ਜਿਹੜਾ ਰੋਡ ਤੇ, ਉਹਨਾਂ ਨੇ ਫਾਇਰ ਕਰਤੇ ਆ, ਬਸ ਇੰਨਾ ਹੋਇਆ ਜੀ, ਬਸ ਹੋਰ ਕੁਝ ਨਹੀਂ ਹੈ।
ਸੰਦੀਪ ਕੌਰ।
ਕੀ ਗੱਲ ਹੋਈ?
ਗੱਲ ਕੋਈ ਨਹੀਂ, 20-25 ਮੁੰਡੇ ਆਏ ਆ ਤੇ ਉਹਨਾਂ ਨੇ ਹਮਲਾ ਕਰਤਾ ਸਾਡੇ ਘਰ ਦੇ ਉੱਤੇ। ਤੇ ਮੇਰਾ ਛੋਟਾ ਜਿਹਾ 4 ਸਾਲ ਦਾ ਬੱਚਾ ਆ, ਉਹ ਬਾਹਰ ਖੇਡਣ ਡਿਆ ਸੀ ਵਿਹੜੇ 'ਚ, ਉਹਦੇ ਪੈਰ ਤੇ ਸੱਟ ਲੱਗੀ ਆ, ਤੁਸੀਂ ਵੇਖ ਸਕਦੇ ਹੋ, ਉੱਥੇ ਇੱਟ ਵੱਜੀ ਦੀ ਆ ਉਹਦੇ ਪੈਰ ਤੇ। ਤੇ ਜੇ ਮੇਰੇ ਮੁੰਡੇ ਨੂੰ ਕੁਛ ਹੋ ਜਾਂਦਾ ਤੇ ਇਹਨਾਂ ਦਾ ਕੁਛ ਨਹੀਂ ਸੀ ਰਹਿਣਾ।
ਇਹ ਇੱਟਾਂ ਉੱਟਾਂ ਕਿਹਨਾਂ ਨੇ ਮਾਰੀਆਂ?
ਇਹ ਮੁੰਡਿਆਂ ਨੇ, ਬਾਹਰੋਂ ਮੁੰਡੇ ਆਏ ਆ, ਅਸੀਂ ਤੇ ਰੋਟੀ ਪਾਣੀ ਖਾਣ ਡੇ ਸੀ।
ਇਹਦੇ ਪਿੱਛੇ ਕੀ ਕਾਰਨ ਰਿਹਾ, ਕਿਉਂ ਹਮਲਾ ਕੀਤਾ ਉਹਨਾਂ ਨੇ?
ਕਾਰਨ ਦਾ ਤੇ ਫਿਲਹਾਲ ਮੈਨੂੰ ਪਤਾ ਨਹੀਂ ਹੈ, ਇਹ ਤੇ ਉਹਨਾਂ ਨੂੰ ਹੀ ਪਤਾ ਮੁੰਡਿਆਂ ਨੂੰ ਕੀ ਕਾਰਨ ਹੈ ਤੇ ਕੀ ਨਹੀਂ।
ਜਿਨ੍ਹਾਂ ਤੇ ਹਮਲਾ ਕੀਤਾ ਉਹ ਤੁਹਾਡਾ ਕੀ ਲੱਗਦਾ?
ਮੇਰੇ ਇੱਕ ਤੇ ਦਿਓਰ ਹੈ ਤੇ ਇੱਕ ਹਸਬੈਂਡ ਹੈ।